ਸਤਿ ਸ਼੍ਰੀ ਅਕਾਲ ਜੀ, 5aab Now ਦੇ ਪ੍ਰੋਗਰਾਮ ਆਹਮਣਾ ਸਾਹਮਣਾ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਾਡੇ ਨਾਲ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਮੌਜੂਦ ਨੇ ਨਾਮਧਾਰੀ ਸੰਪਰਦਾ ਦੇ ਪ੍ਰਮੁੱਖ ਠਾਕੁਰ ਦਲੀਪ ਸਿੰਘ। ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਜਾਣਾਂਗੇ ਕਿ ਸਿੱਖ ਪੰਥ ਦੇ ਵਿੱਚ ਏਕਤਾ ਅਤੇ ਨਾਮਧਾਰੀ ਸਮਾਜ ਦੇ ਵਿੱਚ ਸਿੱਖਾਂ ਅਤੇ ਨਾਮਧਾਰੀਆਂ ਦੇ ਵਿਚਕਾਰ ਪਈ ਦੂਰੀ ਨੂੰ ਘਟਾਉਣ ਲਈ ਉਹ ਕੀ ਕੋਈ ਯਤਨ ਕਰ ਰਹੇ ਨੇ ਅਤੇ ਉਹਨਾਂ ਤੋਂ ਜਾਣਾਂਗੇ ਕਿ ਸਿੱਖ ਧਰਮ ਦੇ ਵਿੱਚ ਸਿੱਖ ਧਰਮ ਨੂੰ ਪ੍ਰਫੁੱਲਿਤ ਕਰਨ ਲਈ ਸਾਨੂੰ ਕੀ ਕੀ ਹੋਰ ਯਤਨ ਕਰਨ ਦੀ ਜ਼ਰੂਰਤ ਹੈ। ਸਭ ਤੋਂ ਪਹਿਲਾਂ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਪੰਥ ਦੇ ਵਿੱਚ ਏਕਤਾ ਨੂੰ ਲੈ ਕੇ ਤੁਸੀਂ ਲੰਮੇ ਸਮੇਂ ਤੋਂ ਯਤਨ ਕਰ ਰਹੇ ਹੋ। ਕੀ ਲੱਗਦਾ ਹੈ ਕਿ ਸਿੱਖਾਂ ਦੇ ਵਿੱਚ ਤੇ ਜਿਹੜੀਆਂ ਦੂਰੀਆਂ ਪੈ ਚੁੱਕੀਆਂ ਹੋਈਆਂ ਨੇ, ਖਾਸ ਕਰ ਨਾਮਧਾਰੀ ਸਮਾਜ ਦੇ ਨਾਲ ਜਾਂ ਹੋਰ ਦੂਸਰੇ ਸੰਪਰਦਾਵਾਂ ਦੇ ਨਾਲ, ਕੀ ਉਸ ਨੂੰ ਘਟਾਉਣ ਦੇ ਵਿੱਚ ਕੋਈ ਤੁਹਾਨੂੰ ਲੱਗਦਾ ਹੈ ਕਿ ਸਫਲਤਾ ਮਿਲੇਗੀ?
ਸਿੱਖ ਪੰਥ ਵਿੱਚ ਦੂਰੀਆਂ ਘਟਾਈਆਂ ਜਾ ਸਕਦੀਆਂ ਨੇ। ਅਸੀਂ ਜੋ ਯਤਨ ਕੀਤੇ ਨੇ, ਉਹਦੇ ਨਾਲ ਕੁਝ ਲਾਭ ਸਾਨੂੰ ਸੱਚੀ ਮੁੱਚੀ ਹੋਏ ਵੀ ਨੇ। ਸਭ ਤੋਂ ਪਹਿਲਾਂ ਮੈਂ ਨਾਮਧਾਰੀਆਂ ਦੀ ਗੱਲ ਕਰਾਂਗਾ ਕਿ ਅਸੀਂ ਨਾਮਧਾਰੀ ਕਿਉਂ ਆ। ਸਾਡਾ ਨਾਮ ਨਾਮਧਾਰੀ ਸਿਰਫ ਇਸ ਕਰਕੇ ਹੈ ਕਿ ਅਸੀਂ ਨਾਮ ਜਪਦੇ ਹਾਂ, ਤੇ ਨਾਮ ਅਸੀਂ ਇਸ ਕਰਕੇ ਜਪਦੇ ਹਾਂ, ਸਤਿਗੁਰੂ ਰਾਮ ਸਿੰਘ ਜੀ ਨੇ ਹੁਕਮ ਕੀਤਾ ਸੀ ਕਿ ਗੁਰਬਾਣੀ ਅਨੁਸਾਰ ਜੀਵਨ ਜਿਓ। ਗੁਰਬਾਣੀ ਵਿੱਚ ਨਾਮ ਜਪਣ ਦੀ ਬਹੁਤ ਮਹੱਤਤਾ ਹੈ, ਇਸ ਕਰਕੇ ਅਸੀਂ ਨਾਮ ਜਪਦੇ ਹਾਂ। ਨਾਮ ਜਪਣ ਕਰਕੇ ਨਾਮਧਾਰੀ ਆਖੇ ਜਾਂਦੇ ਹਾਂ। ਵੈਸੇ ਅਸੀਂ ਸਿੱਖ ਪੰਥ ਦਾ ਅਟੁੱਟ ਅੰਗ ਹਾਂ, ਅਸੀਂ ਸਿੱਖ ਪੰਥ ਤੋਂ ਵੱਖਰੇ ਹੈ ਹੀ ਨਹੀਂ। ਦੂਸਰੀ ਗੱਲ ਨਾਮਧਾਰੀਆਂ ਦੀ ਅਤੇ ਬਾਕੀ ਸਿੱਖ ਪੰਥ ਦਾ ਆਪਸ ਵਿੱਚ ਦੂਰੀਆਂ ਦੀ ਹੈ। ਉਹ ਤੁਸੀਂ ਸਰਦਾਰ ਚਰਨਜੀਤ ਸਿੰਘ ਜੀ ਜੋ ਕੁਝ ਪੁੱਛਿਆ, ਉਹਦੇ ਸੰਬੰਧੀ ਇਹ ਹੈ ਕਿ ਕੁਦਰਤ ਵਿੱਚ ਇਕਸਾਰਤਾ ਨਹੀਂ ਹੈਗੀ, ਪਰਿਵਰਤਨ ਆਉਂਦੇ ਰਹਿੰਦੇ ਨੇ। ਕਦੀ ਕੋਈ ਚੀਜ਼ ਥੱਲੇ ਜਾਂਦੀ ਹੈ, ਕਦੀ ਉੱਤੇ ਜਾਂਦੀ ਹੈ, ਔਰ ਸਮੇਂ ਨਾਲ ਕੁਝ ਘਟਨਾਵਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਸਮੇਂ ਤੇ ਕੁਝ ਨਵੀਆਂ ਪਰੰਪਰਾਵਾਂ ਚਾਲੂ ਕੀਤੀਆਂ ਜਾਂਦੀਆਂ ਨੇ। ਉਹ ਪਰੰਪਰਾਵਾਂ ਹੌਲੀ-ਹੌਲੀ ਮਰਿਆਦਾ ਦਾ ਰੂਪ ਲੈ ਜਾਂਦੀਆਂ ਨੇ।
ਉਹ ਸਾਡੇ ਵਿੱਚ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਨਾਮਧਾਰੀਆਂ ਵਿੱਚ ਆ ਗਈਆਂ, ਜਿਹੜੀਆਂ ਕਿ ਉਸ ਸਮੇਂ ਸ਼ਾਇਦ ਕਦੀ ਉਹਨਾਂ ਦੀ ਲੋੜ ਸੀ, ਪਰ ਅੱਜ ਉਹਨਾਂ ਦੀ ਲੋੜ ਨਹੀਂ ਸੀ। ਇਸ ਕਰਕੇ ਅਸੀਂ ਆਪਣੇ ਵਿਸ਼ਵਾਸ ਨੂੰ ਕਾਇਮ ਰੱਖਦਿਆਂ ਹੋਇਆਂ ਉਹ ਜਿੰਨੇ ਵੀ ਆਪਸ ਵਿੱਚ ਸਾਡੇ ਕੋਈ ਉਹਦੇ ਵਿੱਚ ਫਰਕ ਆਏ ਸੀ, ਖਾਲਸਾਈ ਪਰੰਪਰਾਵਾਂ ਤੋਂ ਜੋ ਕੋਈ ਫਰਕ ਸਾਡੇ ਵਿੱਚ ਨਾਮਧਾਰੀਆਂ ਵਿੱਚ ਪੈ ਚੁੱਕੇ ਸੀ, ਉਹਨਾਂ ਮਰਿਆਦਾਵਾਂ ਨੂੰ, ਉਹਨਾਂ ਪਰੰਪਰਾਵਾਂ ਨੂੰ ਮੈਂ ਵਾਪਸ ਨਾਮਧਾਰੀਆਂ ਵਿੱਚ ਲਾਗੂ ਕਰ ਦਿੱਤਾ। ਜਿਵੇਂ ਸਾਡੇ ਵਿੱਚ ਕਿਰਪਾਨ ਪਹਿਨਣੀ ਪਾਪ ਸਮਝਿਆ ਜਾਂਦਾ ਸੀ, ਪਰ ਕੰਘੇ ਵਿੱਚ ਕਿਰਪਾਨ ਰੱਖੀ ਜਾਂਦੀ ਸੀ। ਉਹਦੇ ਵਿੱਚ ਕੀ ਕਾਰਨ ਕੀ ਸੀ, ਆਮ ਸਿੱਖਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਸੀ। ਪਰ ਕਿਉਂਕਿ ਨਾਮਧਾਰੀਏ ਬਹੁਤ ਸਾਰੇ ਆਏ ਹੀ ਸਿੱਖ ਫੌਜ ਵਿੱਚੋਂ ਸਨ। ਜਦੋਂ ਸਿੱਖ ਰਾਜ ਖਤਮ ਹੋ ਗਿਆ, ਸਤਿਗੁਰੂ ਰਾਮ ਸਿੰਘ ਜੀ ਵੀ ਉਸੇ ਫੌਜ ਵਿੱਚ ਨੌਕਰੀ ਕਰਕੇ ਆਏ ਸੀ। ਬਾਅਦ ਵਿੱਚ ਜਿਹੜੇ ਉਹਨਾਂ ਦੇ ਸੇਵਕ ਬਣੇ, ਉਹ ਵੀ ਉੱਥੋਂ ਹੀ ਆਏ ਸੀ। ਅੰਗਰੇਜ਼ ਸਿੱਖਾਂ ਨੂੰ ਕਿਰਪਾਨ ਨਹੀਂ ਸਨ ਰੱਖਣ ਦਿੰਦੇ, ਕਿਉਂਕਿ ਸਿੱਖਾਂ ਤੇ ਅੰਗਰੇਜ਼ਾਂ ਦੀਆਂ ਕਈ ਲੜਾਈਆਂ ਹੋਈਆਂ ਸਨ ਔਰ ਨਾਮਧਾਰੀਏ ਜਾਂ ਸਮੁੱਚੇ ਸਿੱਖ ਜਿਹੜੇ ਦਿਲੋਂ ਸਿੱਖ ਸਨ, ਉਹ ਅੰਗਰੇਜ਼ੀ ਰਾਜ ਨੂੰ ਪ੍ਰਵਾਨ ਨਹੀਂ ਸੀ ਕਰਦੇ। ਇਸ ਕਰਕੇ ਅੰਗਰੇਜ਼ ਸਾਨੂੰ ਕਿਰਪਾਨ ਨਹੀਂ ਸੀ ਰੱਖਣ ਦਿੰਦੇ। ਜਦੋਂ ਉਹ ਕਿਰਪਾਨ ਵੈਸੇ ਨਹੀਂ ਸੀ ਰੱਖਣ ਦਿੰਦੇ, ਫਿਰ ਅਸੀਂ ਕਿਰਪਾਨ ਨੂੰ ਕੰਘੇ ਵਿੱਚ ਰੱਖ ਲਿਆ। ਪਰ ਉਹਦਾ ਭਾਵ ਇਹ ਨਹੀਂ ਸੀ ਕਿ ਕਿਰਪਾਨ ਪਹਿਨਣੀ ਪਾਪ ਹੈ, ਜਿਹੜਾ ਕਿ ਹੌਲੀ ਹੌਲੀ ਸਿੱਖਾਂ ਨੂੰ ਭੁਲੇਖਾ ਲੱਗਣ ਲੱਗ ਪਿਆ। ਕਿਉਂਕਿ ਜੇ ਕਿਰਪਾਨ ਨਹੀਂ ਸਾਂ ਰੱਖ ਸਕਦੇ ਤਾਂ ਨਾਮਧਾਰੀਏ ਸਫਾ ਜੰਗ ਯਾਨੀ ਕਿ ਟਕੂਆ ਕੁਹਾੜੀ ਰੱਖਦੇ ਸੀ, ਜੇ ਹੋਰ ਕੁਝ ਨਹੀਂ ਤਾਂ ਵਧੀਆ ਸਲੋਤਰ ਡੰਡਾ ਰੱਖਦੇ ਸੀ। ਭਾਵ ਸ਼ਸਤਰਧਾਰੀ ਤਾਂ ਹੈਗੇ ਹੀ ਸੀ। ਵੈਸੇ ਅਸੀਂ ਨਾਮਧਾਰੀਏ ਪੰਜ ਕਕਾਰ ਦੇ ਧਾਰਨੀ ਆਂ, ਖੰਡੇ ਬਾਟੇ ਦਾ ਅੰਮ੍ਰਿਤ ਛਕਦੇ ਹਾਂ ਔਰ ਪੰਜ ਬਾਣੀਆਂ ਪੜ੍ਹ ਕੇ ਹੀ ਅੰਮ੍ਰਿਤ ਤਿਆਰ ਕੀਤਾ ਜਾਂਦਾ। ਇਸ ਕਰਕੇ ਬਾਕੀ ਕਿਸੇ ਗੱਲ ਦਾ ਕੋਈ ਮਤਭੇਦ ਨਹੀਂ ਸੀ, ਪਰ ਉਹ ਇੱਕ ਉਸ ਮੌਕੇ ਤੇ ਮਜਬੂਰੀ ਕਰਕੇ ਕਿਰਪਾਨ ਪਾਉਣ ਦੀ ਥਾਂ ਤੇ ਕਿਰਪਾਨ ਕੰਘੇ 'ਚ ਰੱਖ ਲਈ। ਹੌਲੀ ਹੌਲੀ ਉਹ ਪਰੰਪਰਾ ਜਿਹੜੀ ਉਹ ਮਰਿਆਦਾ ਦਾ ਰੂਪ ਧਾਰਨ ਕਰ ਗਈ। ਤੋ ਮੈਂ ਉਹ ਵਾਪਸ ਕਰਕੇ ਨਾਮਧਾਰੀ ਸਿੰਘਾਂ ਨੂੰ, ਸਿੰਘਣੀਆਂ ਨੂੰ, ਸਭ ਨੂੰ ਆਗਿਆ ਦਿੱਤੀ ਹੈ ਕਿ ਤੁਸੀਂ ਕਿਰਪਾਨ ਪਾ ਸਕਦੇ ਹੋ। ਔਰ ਇੱਥੋਂ ਤੱਕ ਕਿ ਉਹ ਸਿੰਘਣੀਆਂ ਨੇ ਵੀ 3 ਫੁੱਟੀਆਂ ਕਿਰਪਾਨਾਂ ਪਹਿਨ ਲਈਆਂ ਨੇ। ਦੂਸਰੀ ਗੱਲ, ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਇਹ ਵੀ ਨਾਮਧਾਰੀਆਂ ਵਿੱਚ ਅਲੋਪ ਹੋ ਗਈ ਸੀ, ਉਹ ਵਾਪਸ ਚਾਲੂ ਕਰਵਾ ਦਿੱਤੀ ਹੈ। ਔਰ ਹਾਲਾਂਕਿ ਸਾਡੇ ਵਿੱਚ ਅੰਮ੍ਰਿਤ ਛਕਾਉਣ ਲੱਗਿਆਂ, ਆਸਾ ਦੀ ਵਾਰ ਦਾ ਭੋਗ ਪਾਉਣ ਲੱਗਿਆਂ ਹਰ ਸਮੇਂ ਫਤਿਹ ਗਜਾਈ ਜਾਂਦੀ ਸੀ, ਪਰ ਇਹਨੂੰ ਵੀ ਨਾਮਧਾਰੀਆਂ ਨੇ ਕਿਸੇ ਕਾਰਨ ਇਹ ਸਮਝ ਲਿਆ ਸੀ ਕਿ ਫਤਿਹ ਬੁਲਾਉਣੀ ਸਾਨੂੰ ਮਨ੍ਹਾ ਹੈ, ਉਹ ਉਹਨਾਂ ਨੂੰ ਆਗਿਆ ਦੇ ਦਿੱਤੀ ਹੈ। ਅੱਜ ਦੀਵਾਨਾਂ ਵਿੱਚ ਫਤਿਹ ਬੋਲਦੀ ਹੈ।
ਇਸੇ ਤਰ੍ਹਾਂ ਨਾਮਧਾਰੀਆਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਕੇਵਲ ਗ੍ਰੰਥ ਸਾਹਿਬ ਕਿਹਾ ਜਾਂਦਾ ਸੀ। ਉਹਨੂੰ ਵੀ ਬਦਲ ਕੇ ਨਾਮਧਾਰੀਆਂ ਨੂੰ ਇਹ ਆਗਿਆ ਦਿੱਤੀ ਹੈ ਕਿ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿ ਸਕਦੇ ਹੋ, ਕਿਉਂਕਿ ਸਤਿਕਾਰ ਕਰਨਾ ਚਾਹੀਦਾ। ਅਸਲ 'ਚ ਇਹ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਨਾਮ ਅੱਜ ਪ੍ਰਚਲਿਤ ਹੈ ਇਸ ਰੂਪ ਵਿੱਚ, ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ, ਇਹ ਨਾਮ ਪਹਿਲੋਂ ਨਹੀਂ ਸੀ। ਪਹਿਲੋਂ ਪੋਥੀ ਜੀ, ਗ੍ਰੰਥ ਜੀ, ਗ੍ਰੰਥ ਸਾਹਿਬ, ਇਸ ਤਰ੍ਹਾਂ ਕਰਕੇ ਨਾਮ ਚੱਲਦੇ ਸੀ। ਉਹ ਪ੍ਰਚਲਿਤ ਨਾਮ ਸਾਡੇ ਵਿੱਚ ਉਸੇ ਤਰ੍ਹਾਂ ਹੀ ਗ੍ਰੰਥ ਸਾਹਿਬ ਤੱਕ ਹੀ ਸੀਮਤ ਸੀ। ਤੇ ਉਸ ਚੀਜ਼ ਨੂੰ ਅੱਜ ਉਹਨਾਂ ਨੂੰ ਆਗਿਆ ਦੇ ਦਿੱਤੀ ਹੈ ਕਿ ਤੁਸੀਂ ਇਹ ਚੀਜ਼ ਕਹਿ ਸਕਦੇ ਹੋ। ਇਸੇ ਤਰ੍ਹਾਂ ਕੁਝ ਸਾਡੇ ਵਿੱਚ ਖੂਨਦਾਨ ਦੀ ਮਨਾਹੀ ਸੀ, ਉਹ ਖੂਨਦਾਨ ਕਰਨ ਦੀ ਵੀ ਆਗਿਆ ਉਹਨਾਂ ਨੂੰ ਦੇ ਦਿੱਤੀ ਹੈ। ਔਰ ਸਾਨੂੰ ਸਤਿਗੁਰੂ ਰਾਮ ਸਿੰਘ ਜੀ ਨੇ ਇਹ ਹੁਕਮ ਕੀਤਾ ਕਿ ਤੁਸੀਂ ਗੁਰਬਾਣੀ ਅਨੁਸਾਰ ਜੀਵਨ ਜਿਉਣਾ, ਪਰ ਕਿਸੇ ਕਾਰਨ ਸਾਡੇ ਵਿੱਚੋਂ ਜਾਤ ਪਾਤ ਪੂਰਨ ਰੂਪ ਵਿੱਚ ਸਮਾਪਤ ਨਹੀਂ ਸੀ ਹੋ ਸਕੀ। ਜਿਵੇਂ ਕਿ ਕਹਿਣ ਨੂੰ ਤਾਂ ਭਾਵੇਂ ਸਾਰਾ ਸਿੱਖ ਪੰਥ ਹੀ ਆਖੀ ਜਾਂਦਾ, ਪਰ ਸੱਚਾਈ ਤਾਂ ਇਹ ਹੈ ਕਿ ਸਿੱਖ ਪੰਥ ਵਿੱਚ ਵੀ ਜਾਤ ਪਾਤ ਸਮਾਪਤ ਨਹੀਂ ਹੈਗੀ, ਸਾਰੇ ਹੀ ਮੰਨਦੇ ਨੇ। ਪਰ ਮੈਂ ਉਸ ਜਾਤ ਪਾਤ ਨੂੰ ਨਾਮਧਾਰੀਆਂ ਵਿੱਚੋਂ ਸੱਚੀ ਮੁੱਚੀ ਸਮਾਪਤ ਕਰਨ ਲਈ ਇੱਕ ਇਹ ਕੰਮ ਸ਼ੁਰੂ ਕਰਵਾਇਆ ਕਿ ਜਿਨ੍ਹਾਂ ਨੂੰ ਅਛੂਤ ਕਿਹਾ ਜਾਂਦਾ ਸੀ, ਉਹਨਾਂ ਸਾਰਿਆਂ ਨੂੰ ਆਪਣੇ ਕੋਲ ਬਿਠਾ ਕੇ ਪੂਰਨ ਸਤਿਕਾਰ ਦਿੱਤਾ ਔਰ ਨਾਮਧਾਰੀਆਂ ਨੂੰ ਆਦੇਸ਼ ਕੀਤਾ ਕਿ ਇਹਨਾਂ ਨਾਲ ਕੋਈ ਭਿੰਨ ਭੇਦ ਨਹੀਂ ਕਰਨਾ। ਉਹਨਾਂ ਨੂੰ, ਮਜ਼੍ਹਬੀ ਸਿੰਘਾਂ ਨੂੰ ਜਾਂ ਜਿਹਨਾਂ ਨੂੰ ਵੀ ਪਹਿਲੋਂ ਅਛੂਤ ਕਹਿ ਕੇ ਦੂਰ ਰੱਖਿਆ ਜਾਂਦਾ ਸੀ, ਉਹਨਾਂ ਤੋਂ ਸਭ ਤੋਂ ਪਹਿਲੋਂ ਮੈਂ ਆਪ ਆਪਣੇ ਹੱਥੀਂ ਲੈ ਕੇ ਪ੍ਰਸ਼ਾਦ ਛਕਿਆ ਅਤੇ ਹੁਣ ਉਹਨਾਂ ਨੂੰ ਇੱਥੋਂ ਤੱਕ ਸਤਿਕਾਰ ਦਿੱਤਾ ਕਿ ਸੰਗਤ ਨੂੰ ਕਿਹਾ ਕਿ ਤੁਸੀਂ ਮੇਰੇ ਚਰਨਾਂ ਤੇ ਜੇ ਮੱਥਾ ਟੇਕਣ ਵਾਸਤੇ ਬਹੁਤ ਜ਼ੋਰ ਲਾਉਂਦੇ ਹੋ, ਜਿਨ੍ਹਾਂ ਨੇ ਮੇਰੇ ਚਰਨਾਂ ਤੇ ਮੱਥਾ ਟੇਕਣਾ, ਮੇਰੇ ਵਿੱਚ ਤਾਂ ਕੋਈ ਗੁਣ ਨਹੀਂ, ਪਰ ਤੁਸੀਂ ਫਿਰ ਵੀ ਮੈਨੂੰ ਕਹਿੰਦੇ ਹੋ ਕਿ ਤੇਰੇ ਚਰਨਾਂ ਤੇ ਮੱਥਾ ਟੇਕਣਾ। ਬਈ ਜਿਹਦੇ ਚਰਨਾਂ ਤੇ ਮੱਥਾ ਟੇਕਣ ਦੀ ਇੱਛਾ ਹੈ, ਉਹ ਇਹ ਜਿਹੜੇ ਨਾਮਧਾਰੀ ਸਿੰਘ, ਜਿਨ੍ਹਾਂ ਨੂੰ ਮਜ਼੍ਹਬੀ ਸਿੰਘ ਜਾਂ ਕਿਸੇ ਵੀ ਜਾਤ ਵਿੱਚੋਂ ਨੇ, ਉਸ ਅਛੂਤ ਜਾਤੀ ਵਾਲੇ ਜਿਹੜੇ ਸਿੰਘ ਨਾਮ ਜਪਦੇ ਨੇ, ਕੀਰਤਨ ਕਰਦੇ ਨੇ ਔਰ ਹੱਥੀਂ ਕਿਰਤ ਕਰਦੇ ਨੇ, ਉਹਨਾਂ ਸਿੰਘਾਂ ਦੇ ਚਰਨਾਂ ਤੇ ਮੱਥਾ ਟੇਕੋ, ਤੁਹਾਡਾ ਉਹਦੇ ਨਾਲ ਭਲਾ ਹੋਏਗਾ। ਔਰ ਸੋ ਮੇਰੀ ਇਹ ਬੇਨਤੀ ਮੰਨ ਕੇ ਸੰਗਤ ਨੇ ਉਹਨਾਂ ਨੂੰ, ਅਛੂਤ ਆਖੇ ਜਾਂਦੇ ਸਿੰਘਾਂ ਨੂੰ ਸੱਚੀ ਮੁੱਚੀ ਚਰਨਾਂ ਤੇ ਮੱਥਾ ਟੇਕਿਆ। ਇਸ ਤੋਂ ਅੱਗੇ ਇਹ ਵੀ ਸੰਗਤ ਨੇ ਪ੍ਰਵਾਨ ਕਰ ਲਿਆ ਮੇਰੀ ਬੇਨਤੀ ਮੰਨ ਕੇ ਕਿ ਉਹਨਾਂ ਮਜ਼੍ਹਬੀ ਸਿੰਘਾਂ ਤੋਂ ਸੰਗਤ ਨੇ ਆਪਣੇ ਫੈਕਟਰੀਆਂ ਦੇ ਉਦਘਾਟਨ ਕਰਵਾਉਣੇ ਸ਼ੁਰੂ ਕਰ ਦਿੱਤੇ ਨੇ। ਇਹ ਇੱਕ ਨਵੀਂ ਚੀਜ਼ ਚਾਲੂ ਕੀਤੀ ਹੈ ਕਿ ਨਾਮ ਜਪਣ ਵਾਲੇ, ਕੀਰਤਨ ਕਰਨ ਵਾਲੇ ਔਰ ਹੱਥੀਂ ਦਸਾਂ ਨਹੁੰਆਂ ਦੀ ਕਿਰਤ ਕਰਨ ਵਾਲਿਆਂ ਨੂੰ ਪਹਿਲ ਦਿੱਤੀ ਜਾਵੇ, ਉਹਨਾਂ ਨੂੰ ਉੱਚਾ ਚੁੱਕਿਆ ਜਾਵੇ। ਉਹ ਵੀ ਸੰਤ ਸਾਧ ਨੇ, ਉਹ ਵੀ ਪੂਜਨੀਕ ਨੇ ਤੇ ਉਹਨਾਂ ਤੋਂ ਆਪਣੀਆਂ ਫੈਕਟਰੀਆਂ ਦੇ ਜਾਂ ਕਿਸੇ ਵੀ ਸ਼ੁਭ ਕਾਰਜ ਦੇ ਆਰੰਭ ਕਰਵਾਓ। ਇਸ ਲਈ ਉਹਨਾਂ ਨੂੰ ਉਹ ਸਤਿਕਾਰ ਦੇ ਕੇ ਉਹਨਾਂ ਨੂੰ ਅੱਗੇ ਲੈ ਆਂਦਾ ਔਰ ਉਹਨਾਂ ਨੂੰ ਨਾਲ ਬਿਠਾਉਣਾ ਸ਼ੁਰੂ ਕੀਤਾ। ਹਰੇਕ ਥਾਂ ਤੇ ਉਹਨਾਂ ਨੂੰ ਨਾਲ ਮਿਲਾ ਲਿਆ। ਖਾਲਸਾਈ ਪਰੰਪਰਾਵਾਂ ਨੂੰ ਸਥਾਪਿਤ ਕਰਦਿਆਂ ਹੋਇਆਂ ਔਰ ਇਹ ਸਿੱਧ ਕਰਨ ਲਈ ਕਿ ਅਸੀਂ ਨਾਮਧਾਰੀਏ ਵੀ ਖਾਲਸੇ ਹੈਗੇ ਹਾਂ, ਮੈਂ ਨਾਮਧਾਰੀਆਂ ਦੇ ਦੂਸਰਾ ਹੈੱਡਕੁਆਟਰ ਜੀਵਨ ਨਗਰ ਵਿੱਚ ਕੇਸਰੀ ਨਿਸ਼ਾਨ ਸਾਹਿਬ ਝੁਲਾ ਦਿੱਤਾ। ਜੇ ਭੈਣੀ ਸਾਹਿਬ ਵਿੱਚ ਮੇਰੀ ਚੱਲਦੀ ਹੁੰਦੀ ਤੇ ਉੱਥੇ ਵੀ ਕੇਸਰੀ ਨਿਸ਼ਾਨ ਸਾਹਿਬ ਮੈਂ ਝੁਲਾ ਦੇਣਾ ਸੀ, ਕਿਉਂਕਿ ਅਸੀਂ ਜਦੋਂ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਮੰਨਦੇ ਹਾਂ, ਖਾਲਸਾਈ ਪਰੰਪਰਾਵਾਂ ਨੂੰ ਮੰਨਦੇ ਹਾਂ ਅਤੇ ਯੋਧੇ ਹੈਗੇ ਹਾਂ, ਨਾਮਧਾਰੀਏ ਵੀ ਯੋਧੇ ਹੈਗੇ ਹਾਂ, ਤੇ ਫਿਰ ਸਾਨੂੰ ਕੇਸਰੀ ਨਿਸ਼ਾਨ ਤੋਂ ਸਾਨੂੰ ਸਮੱਸਿਆ ਕੀ ਹੈ? ਇਸ ਕਰਕੇ ਕੇਸਰੀ ਨਿਸ਼ਾਨ ਝੁਲਾ ਕੇ ਇੱਕ ਉਹ ਵੀ ਦੂਰੀ ਖਤਮ ਕਰ ਦਿੱਤੀ ਹੈ। ਇਹ ਠੀਕ ਹੈ ਕਿ ਚਿੱਟਾ ਨਿਸ਼ਾਨ ਸ਼ਾਂਤੀ ਦਾ ਹੈ ਔਰ ਸਮੁੱਚਾ ਸਿੱਖ ਪੰਥ ਨੂੰ ਹੀ ਮੈਂ ਤਾਂ ਸ਼ਾਂਤੀ ਦਾ ਪੁੰਜ ਮੰਨਦਾ, ਸਿਰਫ ਨਾਮਧਾਰੀਏ ਨਹੀਂ, ਸਮੁੱਚਾ ਸਿੱਖ ਪੰਥ ਹੀ ਸ਼ਾਂਤੀ ਦਾ ਪੁੰਜ ਹੈ। ਲੜਾਈ ਤਾਂ ਸਾਡੇ ਤੇ ਠੋਸੀ ਗਈ ਸੀ ਪੰਜਵੇਂ ਪਾਤਸ਼ਾਹ ਤੋਂ ਬਾਅਦ, ਇਸ ਕਰਕੇ ਸਾਨੂੰ ਲੜਾਈ ਕਰਨੀ ਪਈ। ਸਿੱਖ ਲੜਾਕੇ ਹੈ ਹੀ ਨਹੀਂ ਗੇ, ਇਹ ਤਾਂ ਹਾਲਾਤ ਮਜਬੂਰ ਕਰਦੇ ਨੇ। ਇਸ ਕਰਕੇ ਅਸੀਂ ਯੁੱਧ ਕੀਤਾ, ਭਾਵੇਂ ਉਹ ਕਿਸੇ ਵੀ ਰੂਪ 'ਚ ਕਿਸੇ ਨੇ ਵੀ ਕੀਤਾ। ਅਸੀਂ ਲੜਾਕੇ ਨਹੀਂ ਹੈਗੇ, ਅਸੀਂ ਸ਼ਾਂਤੀ ਦੇ ਪੁਜਾਰੀ ਹਾਂ ਔਰ ਸਾਡਾ ਭਗਤੀ ਮਾਰਗ ਹੈ। ਸੋ ਕੇਸਰੀ ਨਿਸ਼ਾਨ ਸਾਹਿਬ ਝੁੱਲ ਗਿਆ ਅਤੇ ਬਾਕੀ ਨਾਮਧਾਰੀਏ ਗੈਰ ਨਾਮਧਾਰੀਆਂ ਦੇ ਗੁਰਦੁਆਰੇ, ਇੱਥੋਂ ਤੱਕ ਕਿ ਜਿਹੜੇ ਸਾਡੇ ਇਤਿਹਾਸਕ ਗੁਰਦੁਆਰੇ ਨੇ, ਉੱਥੇ ਜਾਣ ਤੋਂ ਵੀ ਸੰਕੋਚ ਕਰਨ ਲੱਗ ਪਏ ਸੀ। ਉਹਨਾਂ ਨੂੰ ਵੀ ਆਗਿਆ ਦਿੱਤੀ ਹੈ ਕਿ ਤੁਸੀਂ ਉੱਥੇ ਜਾ ਸਕਦੇ ਹੋ ਔਰ ਜਾਓ। ਮੈਂ ਆਪ ਬੰਗਲਾ ਸਾਹਿਬ, ਗੁਰਦੁਆਰਾ ਰਕਾਬਗੰਜ ਵਿੱਚ ਜਾ ਕੇ ਆਇਆ, ਹਰਮੰਦਰ ਸਾਹਿਬ ਆਪ ਦਰਸ਼ਨ ਕਰਕੇ ਆਇਆ, ਹਜੂਰ ਸਾਹਿਬ ਦਰਸ਼ਨ ਕਰਕੇ ਆਏ ਹਾਂ ਔਰ ਸੰਗਤ ਨੂੰ ਨਾਲ ਲੈ ਕੇ ਹਰਮੰਦਰ ਸਾਹਿਬ ਜਾ ਕੇ ਦਰਸ਼ਨ ਕੀਤੇ ਨੇ ਤੇ ਸਾਰੀ ਸੰਗਤ ਨੇ ਮੱਥਾ ਟੇਕਿਆ, ਕਿਉਂਕਿ ਹਰਮੰਦਰ ਸਾਹਿਬ ਜਾਂ ਬੰਗਲਾ ਸਾਹਿਬ ਸਾਡੇ ਹੀ ਸਤਿਗੁਰੂ ਜੀ ਦਾ ਹੈ, ਜਿਨ੍ਹਾਂ ਨੂੰ ਅਸੀਂ ਪੂਜਨੀਕ ਆਪਣੇ ਮੰਨਦੇ ਹਾਂ, ਉਹ ਅਕਾਲ ਪੁਰਖ ਦਾ ਅਵਤਾਰ ਨੇ। ਇਸ ਕਰਕੇ ਇਹ ਦੂਰੀਆਂ ਘਟਾ ਕੇ ਅੱਜ ਸਮੁੱਚੇ ਰੂਪ ਦੇ ਵਿੱਚ ਜੋ ਵੀ ਭੁਲੇਖੇ ਪਏ ਸੀ ਉਹ ਕੱਢ ਕੇ ਅਸੀਂ ਆਪਣੇ ਆਪ ਨੂੰ ਇਹ ਸਿੱਧ ਕੀਤਾ ਕਿ ਨਾਮਧਾਰੀਏ ਵੀ ਸਿੱਖ ਨੇ ਔਰ ਅੰਮ੍ਰਿਤਧਾਰੀ ਖਾਲਸੇ ਨੇ।
ਰੁਕਾਂਗੇ ਇੱਕ ਬ੍ਰੇਕ ਵਾਸਤੇ। ਬ੍ਰੇਕ ਤੋਂ ਬਾਅਦ ਫਿਰ ਗੱਲ ਕਰਾਂਗੇ ਨਾਮਧਾਰੀ ਸੰਪਰਦਾ ਦੇ ਪ੍ਰਮੁੱਖ ਠਾਕੁਰ ਦਲੀਪ ਸਿੰਘ ਜੀ ਦੇ ਨਾਲ।